ਵਿਆਖਿਆ ਕਰ ਰਹੇ ਸੀ, ਸਾਨੂੰ ਸਾਰਿਆਂ ਨੂੰ ਬਾਣੀ ਨਾਲ ਜੋੜਨ ਦਾ ਕੰਮ ਕਰ ਰਹੇ ਸੀ ਤੇ ਆਪਾਂ ਬਾਣੀ ਨੂੰ ਸਾਰੇ ਸ਼ਰਵਣ ਕਰ ਰਹੇ ਸੀ। ਤੇ ਮੇਰੀ ਇਹ ਆਸ ਆ ਗੁਰੂ ਦੀ ਹਾਜ਼ਰੀ ਦੇ ਵਿੱਚ ਕਿ ਉਹ ਸ਼ਬਦਾਂ ਤੇ ਬਾਣੀ ਨੂੰ ਮੱਥਾ ਟੇਕਣ ਦਾ ਤਾਂ ਸਭ ਦਾ ਫਰਜ਼ ਬਣਦਾ, ਪਰ ਬਾਣੀ ਦੀ ਗੱਲ ਮੰਨਣਾ ਉਦੋਂ ਵੀ ਵੱਡਾ ਫਰਜ਼ ਬਣਦਾ। ਜ਼ਿਆਦਾਤਰ ਦੇਖਦੇ ਹਾਂ ਅਖੰਡ ਪਾਠ ਸਾਹਿਬ ਕਰਾਏ ਜਾਂਦੇ ਨੇ, ਹੋਰ ਗੁਰੂ ਦੀ ਬਾਣੀ ਦਾ ਪ੍ਰਚਾਰ ਕਰਾਇਆ ਜਾਂਦਾ। ਜਿਸ ਘਰ ਹੋਇਆ ਹੁੰਦਾ ਉਹ ਘਰ ਦੇ ਮੈਂਬਰ ਬੈਠ ਕੇ ਬਾਣੀ ਨੂੰ ਸੁਣਨ ਦਾ ਟਾਈਮ ਵੀ ਨਹੀਂ ਕੱਢਦੇ। ਫਿਰ ਜੇ ਸੁਣਨੀ ਨਹੀਂ ਤਾਂ ਫਿਰ ਅਮਲ ਨਹੀਂ ਹੋਣਾ, ਅਮਲ ਨਹੀਂ ਹੋਣਾ ਤਾਂ ਫਿਰ ਜ਼ਿੰਦਗੀ ਦੇ ਵਿੱਚ ਚੇਂਜ ਨਹੀਂ ਆਉਣੀ। ਸਾਡੇ ਵਿੱਚ ਕਾਫੀ ਚੈਨਲ ਇਸ ਪ੍ਰੋਗਰਾਮ ਨੂੰ ਕਵਰਿੰਗ ਕਰਨ ਵਾਸਤੇ ਆਏ ਨੇ। ਸਾਡੇ ਵਿੱਚ Baani Likhan Di Lod Kiu Pyi channel ਵੀ ਸਾਨੂੰ ਕਵਰਿੰਗ ਕਰ ਰਹੇ ਆ, ਉਹਨਾਂ ਦਾ ਧੰਨਵਾਦ। ਤੇ ਅੱਜ ਬੜਾ ਇਤਿਹਾਸਕ ਦਿਨ ਆ ਕਿ ਸਰਦਾਰ ਜਰਨੈਲ ਸਿੰਘ ਜੀ, ਜਿਨ੍ਹਾਂ ਨੇ ਸਾਰਾ ਜੀਵਨ ਹਮੇਸ਼ਾ ਮੈਂ ਕਹੂੰਗਾ ਇਨਸਾਨੀਅਤ ਨੂੰ ਸਮਰਪਿਤ ਰਿਹਾ, ਪਹਿਲਾਂ ਦੇਸ਼ ਦੀ ਸੇਵਾ ਕੀਤੀ, ਇਮਾਨਦਾਰੀ ਨਾਲ ਕੀਤੀ, ਹਰ ਤਰ੍ਹਾਂ ਦਾ ਜਿੱਥੇ ਵੀ ਗਏ ਉਹ ਜੰਗ ਦੇ ਵਿੱਚ ਉਹਨਾਂ ਨੇ ਆਪਣਾ ਦੇਸ਼ ਦੀ ਜੰਗ ਦੇ ਵਿੱਚ ਯੋਗਦਾਨ ਦਿੱਤਾ। ਉਹਨਾਂ ਦੀ ਵਰਸੀ ਉਹਨਾਂ ਦੇ ਸੁਪੁੱਤਰ ਸਰਦਾਰ ਗੁਰਦੀਪ ਸਿੰਘ ਮਾਖਾ ਜੀ, ਸਰਦਾਰ ਚਰਨਜੀਤ ਸਿੰਘ ਜੀ ਤੇ ਉਹਨਾਂ ਦੇ ਪੋਤਰੇ ਗੁਰਦਿੱਤ ਸਿੰਘ ਜੀ, ਹੋਰ ਸਾਰੇ ਪਰਿਵਾਰ ਦੇ ਮੈਂਬਰਾਂ ਨੇ ਇੱਕ ਵੱਡਾ ਤੋਹਈਆ ਕੀਤਾ ਕਿ ਅੱਜ ਦੇ ਦਿਨ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਉਦਘਾਟਨ ਗੁਰੂ ਘਰ ਦੇ ਆਰੰਭ ਕੀਤਾ। ਉਹਦੀ ਵੀ ਵਧਾਈ ਸਾਰਿਆਂ ਨੂੰ। ਅੰਮ੍ਰਿਤ ਬਾਣੀ ਜੀ ਦੇ ਪ੍ਰਕਾਸ਼ ਹੋਏ ਨੇ ਸ਼ੋਭੇ, ਸਾਰਿਆਂ ਨੂੰ ਧੰਨਵਾਦ ਮੈਂ ਕਰਦਾ। ਵੱਡਾ ਧੰਨਵਾਦ ਇਸ ਪਰਿਵਾਰ ਦਾ ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਇਕੱਠਾ ਕਰਕੇ, ਸਾਡੇ ਕੁਰੈਸ਼ੀ ਸਾਹਿਬ ਜੀ ਬੈਠੇ ਨੇ, ਬੇਅੰਤ ਸਿੰਘ ਬਾਈ ਜੀ ਬੈਠੇ ਨੇ, ਸਰਦਾਰ ਸੁਖਦੇਵ ਸਿੰਘ ਭੀਖੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਬਾਬੂ ਸਿੰਘ ਫਤਿਹਪੁਰ ਜੀ, ਰਾਣੀ ਕੌਰ ਫਰਮਾਹੀ ਜੀ ਭਰਾ ਸਾਡੇ ਮੁਕਤਸਰ ਸਾਹਿਬ ਤੋਂ ਆਏ ਨੇ। ਸਾਰੇ ਸਤਿਕਾਰਯੋਗ ਸਾਥੀ ਆਪਾਂ ਇਕੱਠੇ ਹੋਏ ਤੇ ਸਾਡਾ ਸੋਚਣਾ ਬਣਦਾ। ਇਹ ਗੱਲ ਤਾਂ ਤੈਅ ਆ ਕਿ ਜਿੰਨੀਆਂ ਵੀ ਸਰਕਾਰਾਂ ਅਸੀਂ ਚੁਣੀਆਂ ਨੇ ਹੁਣ ਤੱਕ ਜਾਂ ਹੋਰ ਚੁਣੋਗੇ, ਕਿਸੇ ਵੀ ਸਰਕਾਰ ਨੇ ਨਸ਼ੇ ਤੇ ਕੰਮ ਕਰਨ ਦਾ ਜਿਹੜੀਆਂ ਆ ਚੁਣ ਦੇ ਚੁਣ ਕੇ ਦੇਖ ਚੁੱਕੇ ਆ, ਕਿਸੇ ਨੇ ਨਸ਼ੇ ਤੇ ਰੋਕਣ ਦਾ ਕੰਮ ਨਹੀਂ ਕੀਤਾ। ਜੇ ਨਸ਼ਾ ਰੋਕ ਸਕਦੀ ਹੈ ਤਾਂ ਗੁਰੂ ਦੀ ਬਾਣੀ ਰੋਕ ਸਕਦੀ ਹੈ। ਸਾਨੂੰ ਵੱਧ ਤੋਂ ਵੱਧ ਆਪਣੇ ਰਹਿਬਰ ਸਤਿਗੁਰ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ ਜੁੜਨ ਦਾ ਕੰਮ ਕਰਨਾ ਚਾਹੀਦਾ। ਉਹਨਾਂ ਨੇ ਕਿਹਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਿ ਸਭ ਅਸੀਂ ਇੱਕ ਹਾਂ। ਅਸੀਂ ਜਾਤਾਂ ਦੇ ਵਿੱਚ ਮਨੂ ਨਾਂ ਦੇ ਵਿਅਕਤੀ ਨੇ ਸਾਨੂੰ ਜਾਤਾਂ ਦੇ ਵਿੱਚ ਵੰਡ ਕੇ ਤੋੜਨ ਦਾ ਕੰਮ ਕੀਤਾ, ਪਰ ਅਸੀਂ ਸਾਰੇ ਇਕੱਠੇ ਹੋ ਕੇ ਸਮਾਜ ਦੀ ਸੇਵਾ ਕਰੀਏ। ਇਹ ਗੁਰੂ ਦਾ ਸੱਚਾ ਸੰਦੇਸ਼ ਸੀ। ਅੱਜ ਸਾਡੇ ਮੈਂ ਕਈ ਚੈਨਲਾਂ ਤੇ ਦੇਖਦਾ, ਜਿਵੇਂ ਗੱਲ ਕਰ ਰਹੇ ਸੀ, ਸਾਡੇ ਗੁਰੂਆਂ ਨੂੰ ਜਿੰਨਾ ਸਾਡਾ ਮੰਨਦਾ ਉਹਨਾਂ ਦਾ ਮਾਣ ਸਨਮਾਨ ਆ ਉਹ ਵੀ ਨਹੀਂ ਦਿੱਤਾ ਜਾਂਦਾ, ਘੱਟ ਕਰਕੇ ਦਿਖਾਉਣ ਦਾ ਯਤਨ ਕੀਤਾ ਜਾਂਦਾ। ਬਵੰਜਾ ਰਾਜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਭਗਤ ਬਣੇ, ਮੁਰੀਦ ਬਣੇ ਉਹਨਾਂ ਦੇ।
ਪਰ ਉਹਨਾਂ ਦੀਆਂ ਜਿਹੜੀਆਂ ਜਗਾਵਾਂ ਉਹ ਰਾਜਿਆਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਭੇਟ ਕੀਤੀਆਂ, ਉਹ ਵੀ ਸਰਕਾਰਾਂ ਖੋਹਣ ਤੇ ਲੱਗੀਆਂ ਨੇ। ਦੇਖੋ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਫੋਟੋ ਹਰੇਕ ਦਫ਼ਤਰ ਦੇ ਵਿੱਚ ਆ ਤੇ ਅਧਿਕਾਰੀ ਬਹਿ ਕੇ ਭਾਵੇਂ ਦੀ ਉਹ ਸਾਡਾ ਹੋਵੇ ਤੇ ਬਾਬਾ ਸਾਹਿਬ ਦੇ ਸੰਵਿਧਾਨ ਦੇ ਉਲਟ ਕੰਮ ਹੋ ਰਿਹਾ। ਹਰ ਥਾਂ ਤੇ ਨਾਰਾ ਦਿੱਤਾ ਜਾਂਦਾ, ਜੈ ਜਵਾਨ, ਬੋਲਿਓ, ਹਰ ਥਾਂ ਤੇ ਨਾਰਾ ਦਿੱਤਾ ਜਾਂਦਾ, ਜੈ ਜਵਾਨ ਜੈ ਕਿਸਾਨ।
ਜੈ ਕਿਸਾਨ। ਜੈ ਕਿਸਾਨ।
ਆ ਪਰਸੋਂ ਚੌਥੇ ਪਟਿਆਲੇ ਪਿਓ ਪੁੱਤ ਸਾਡਾ ਜਵਾਨ ਕੁੱਟਿਆ ਗਿਆ। ਮੈਂ ਕਹਿਣਾ ਕਰਨਲ ਸੀ, ਪਤਾ ਤੁਹਾਨੂੰ? ਹੱਥ ਖੜੇ ਕਰਕੇ ਦੱਸਿਓ।
ਹਾਂਜੀ, ਪਤਾ ਨਹੀਂ।
ਪਰਸੋਂ ਚੌਥੇ ਪਿਓ ਪੁੱਤਾਂ ਨੇ ਗੱਡੀ ਰੋਡ ਤੇ ਲਾਈ, ਪੁਲਿਸ ਦੇ ਕੋਈ ਅਧਿਕਾਰੀ ਆਏ, ਐਡਾ ਪਾਵਰ ਦਾ ਹੰਕਾਰ ਕਿ ਪਿਓ ਪੁੱਤ, ਮੈਂ ਇਹ ਕਹਿ ਸਕਦਾ ਵੀ ਇੱਥੇ ਖੜ ਕੇ ਵੀ ਪਿਓ ਪੁੱਤ ਮੇਰਾ ਖਿਆਲ ਟੇਬਲ ਵੀ ਸਾਂਝਾ ਨਹੀਂ ਕਰਦੇ, ਕੋਈ ਸ਼ਰਾਬ ਵਾਲੀ ਗੱਲ ਨਹੀਂ। ਇਹ ਕਹਿੰਦੇ ਸ਼ਰਾਬ ਪੀਂਦੇ ਸੀ, ਪਰ ਜਦੋਂ ਮੈਡੀਕਲ ਰਿਪੋਰਟ ਆਈ ਤਾਂ ਉਹਦੇ ਵਿੱਚ ਸ਼ਰਾਬ ਦਾ ਸੇਵਨ ਨਹੀਂ ਆਇਆ। ਇੱਕ ਕਰਨਲ ਫੌਜ ਦਾ ਮੁਖੀ ਸੇਫ ਨਹੀਂ, ਉਹ ਵੀ ਸੜਕਾਂ ਤੇ ਪਿਓ ਪੁੱਤ ਪਾ ਕੇ ਲੰਬੇ ਕੁੱਟੇ ਜਾਂਦੇ ਨੇ। ਤੇ ਰਾਤ ਕੌਣ ਕੁੱਟਿਆ ਗਿਆ? ਬੋਲ ਕੇ ਦੱਸਿਓ, ਬੋਲ ਕੇ ਦੱਸੋ। ਸਾਡਾ ਮਜ਼ਬੂਤ ਅੰਗ ਰਾਤ ਖਨੌਰੀ ਦੀ ਬਾਰਡਰਾਂ ਤੇ ਭਜਾ ਭਜਾ ਕੇ ਕੁੱਟਿਆ। ਤੇ ਨਾਰਾ ਕੀ ਦਿੰਦੀ ਆ ਸਰਕਾਰਾਂ? ਜੈ ਜਵਾਨ ਜੈ ਕਿਸਾਨ। ਨਾ ਤਾਂ ਹੁਣ ਜਵਾਨ ਸੇਫ ਨੇ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ, ਤੇ ਨਾ ਕਿਸਾਨ ਸੇਫ ਆ, ਸਾਡੇ ਸਾਰਿਆਂ ਦੇ ਸਾਹਮਣੇ ਹੈ। ਇਸ ਕਰਕੇ ਸਾਡਾ ਸੋਚਣਾ ਬਣਦਾ ਕਿ ਨਾਰਾ, ਜਿਵੇਂ ਉਹ ਕਹਿੰਦੇ ਹੁੰਦੇ ਨੇ ਬਈ ਖਾਣ ਦੇ ਦੰਦ ਹੋਰ, ਦਿਖਾਉਣ ਦੇ ਦੰਦ ਹੋਰ, ਨਾਰਾ ਹੋਰ ਦਿੱਤਾ ਜਾਂਦਾ ਪਰ ਉਹਦੇ ਉਲਟ ਕੰਮ ਕੀਤਾ ਜਾਂਦਾ। ਇਸ ਕਰਕੇ ਸਾਨੂੰ ਇਹ ਸਾਡੇ ਰਹਿਬਰਾਂ ਦੇ ਸਨਮਾਨ ਦੇ ਲਈ ਸਾਡੇ ਰਹਿਬਰਾਂ ਦੀ ਬਾਣੀ ਦੇ ਨਾਲ ਜੁੜਨਾ ਪਊਗਾ ਤੇ ਗੁਰੂ ਦੇ ਸਨਮਾਨ ਨੂੰ ਬਹਾਲ ਕਰਨ ਵਾਸਤੇ ਸਾਨੂੰ ਲੜਾਈ ਵੀ ਲੜਨੀ ਪਊਗੀ। ਮੈਂ ਆਪਣੇ ਜੀਵਨ ਦੇ ਵਿੱਚ ਦੇਖਿਆ ਸੈਂਕੜੇ ਥਾਈਂ ਸਾਡੇ ਗੁਰੂ ਘਰਾਂ ਦੇ ਉੱਤੇ ਕਬਜ਼ੇ ਕੀਤੇ ਜਾਂਦੇ ਨੇ ਤੇ ਉੱਥੇ ਫਿਰ ਜਦੋਂ ਕੌਮ ਇਕੱਠੀ ਹੁੰਦੀ ਹੈ ਤੇ ਕਬਜ਼ਾ ਕਰਨ ਵਾਲਿਆਂ ਨੂੰ ਧਰ ਕੇ ਦਬਲਣ ਦਾ ਵੀ ਯਤਨ ਕੀਤਾ ਜਾਂਦਾ। ਹਰ ਤਰ੍ਹਾਂ ਦੀ ਲੜਾਈ ਬਹੁਜਨ ਸਮਾਜ ਪਾਰਟੀ ਨੂੰ ਲੜਨੀ ਪੈ ਰਹੀ ਹੈ, ਚਾਹੇ ਕਿਸੇ ਗਰੀਬ ਦੇ ਖੇਤ ਦੇ ਵਿੱਚ ਧੱਕੇ ਨਾਲ ਕਬਜ਼ਾ ਹੁੰਦਾ ਹੋਵੇ ਤਾਂ ਬੀਐਸਪੀ ਨੂੰ ਲੜਾਈ ਲੜਨੀ ਪੈ ਰਹੀ ਹੈ। ਅੱਜ ਦੁੱਖਾਂ ਦਾ ਕਿ ਜਿਹੜੀਆਂ ਪਾਰਟੀਆਂ ਅਸੀਂ ਚੁਣੀਆਂ ਸੀ, ਆਸ ਸੀ ਸਾਨੂੰ, ਉਹ ਅੱਜ ਨਾ ਨਸ਼ਾ ਨਾ ਭ੍ਰਿਸ਼ਟਾਚਾਰ ਬੰਦ ਕਰਨ ਦੇ ਵਿੱਚ ਸਫਲ ਨਹੀਂ ਹੋਈਆਂ। ਇਹ ਅੱਜ ਇੱਕ ਗੰਭੀਰਤਾ ਨਾਲ ਸਾਨੂੰ ਸੋਚਣਾ ਦਾ ਬਣਦਾ। ਤੇ ਮੈਂ ਇੱਕ ਨਿੱਜੀ ਆਪਣਾ ਸੁਨੇਹਾ ਤੁਹਾਨੂੰ ਦੇਣਾ ਚਾਹੁੰਦਾ ਸੀ, ਕਿਉਂਕਿ ਸਾਰੇ ਵਰਕਰ ਬੈਠੇ ਨੇ, ਕਿ ਤੇਈ ਬਾਬੂ ਸਿੰਘ ਜੀ ਤੇਈ ਛੱਬੀ ਤਰੀਕ ਨੂੰ ਮਾਨਸਾ ਜ਼ਿਲ੍ਹੇ ਦੀ ਬੜੀ ਅਹਿਮ ਮੀਟਿੰਗ ਆ ਕਿ ਦੇਸ਼ ਦੇ ਕਿਸਾਨ ਨੂੰ ਕਿਵੇਂ ਬਚਾਇਆ ਜਾਵੇ, ਦੇਸ਼ ਦੇ ਜਵਾਨ ਨੂੰ ਨਸ਼ਿਆਂ ਤੋਂ ਕਿਵੇਂ ਬਚਾਇਆ ਜਾਵੇ। ਬੜੀ ਗੰਭੀਰਤਾ ਨਾਲ ਅਸੀਂ ਮੀਟਿੰਗ ਕਰ ਰਹੇ ਹਾਂ। ਤੇ ਤੇਈ ਨੂੰ ਮੁਕਤਸਰ ਸਾਹਿਬ ਵੀ ਹੈ, ਕਿਉਂਕਿ ਮੁਕਤਸਰ ਦੇ ਸਾਥੀ ਆਏ ਬੈਠੇ ਨੇ ਤੇ ਤੁਸੀਂ ਵੀ ਉੱਥੇ ਪਹੁੰਚਿਓ, ਸ਼ਾਇਦ ਜਿੱਥੇ ਵੀ ਉਹ ਕਰਾਉਣਗੇ ਮੁਕਤਸਰ ਜ਼ਿਲ੍ਹੇ ਵਾਲੇ ਪਰ ਕਰ ਲਿਓ। ਤਾਂ ਇਸ ਕਰਕੇ ਸਾਡੇ ਮੈਂ ਇੱਥੇ ਜਿੰਨੇ ਵੀ ਸਾਥੀ ਆਏ ਹੋ, ਮੈਂ ਖਾਸ ਕਰਕੇ ਗੁਰਦੀਪ ਸਿੰਘ ਮਾਖਾ ਜੀ, ਕਿਉਂਕਿ ਬੜਾ ਬਾਣੀ ਦੇ ਵਿੱਚ ਆਉਂਦਾ ਗੁਰਦੇਵ ਮਾਤਾ ਗੁਰਦੇਵ ਪਿਤਾ, ਕਿਉਂਕਿ ਜੇ ਮਾਤਾ ਦਾ ਆਸ਼ੀਰਵਾਦ ਇਹਨਾਂ ਨਾਲ ਮਾਤਾ ਦਾ ਆਸ਼ੀਰਵਾਦ ਇਹਨਾਂ ਨਾਲ, ਕਿਉਂਕਿ ਸਭ ਤੋਂ ਪਹਿਲਾਂ ਸਾਡੀ ਸੱਚੀ ਟੀਚਰ, ਗੁਰੂ ਸਾਡਾ ਜੇ ਕੋਈ ਹੈ, ਉਹ ਸਾਡੀ ਮਾਂ। ਦੂਜੇ ਨੰਬਰ ਤੇ ਆਉਂਦਾ ਅਧਿਆਪਕ।